ਓ ਸਾਨੂੰ ਸਾਡੇ ਪਾਣੀਆਂ ਦਾ ਕੋਈ ਮਿਲ ਜੇ ਹੱਲ ਜ਼ਰੂਰੀ ਐ।
ਹਾਂਜੀ, ਆਹ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਨੇ। ਜਿਹੜਾ ਸਤਲੁਜ ਦੇ ਵਿੱਚ ਪਾਣੀ ਪੈਂਦਾ ਬੁੱਢੇ ਨਾਲੇ ਦਾ ਗੰਦਾ, ਉਹ ਇਹਦੀ ਵੀਡੀਓ ਆ। ਤੇ ਉਹਦੇ ਕਾਰਨ ਵੀ ਦੱਸ ਦਿਓ, ਪਾਣੀ ਕਿਉਂ ਪੈਂਦਾ, ਕਿੱਥੋਂ ਤੁਰਦਾ। ਸੋ ਸਮਾਜ ਸੇਵੀ ਸਾਡੇ ਇਕੱਠੇ ਹੋਏ ਸੀ, ਉਹਨਾਂ ਨੇ ਕਿਹਾ ਕਿ ਇਹ ਬੰਦ ਕਰਨਾ ਚਾਹੀਦਾ ਗੰਦਾ ਪਾਣੀ, ਨਹੀਂ ਤਾਂ ਅਸੀਂ ਲੁਧਿਆਣੇ ਜਿੱਥੋਂ ਗੰਦਾ ਪਾਣੀ ਨਿਕਲਦਾ ਬੁੱਢੇ ਨਾਲੇ ਦਾ, ਉੱਥੇ ਅਸੀਂ ਮਿੱਟੀ ਨਾਲ ਬੰਨ੍ਹ ਲਾ ਦੇਣਾ। ਸੋ ਅੱਜ ਦੇਖੋ, ਇੱਥੋਂ ਪਾਣੀ ਸ਼ੁਰੂ ਹੁੰਦਾ। ਇਹ ਜਿਹੜਾ ਪ੍ਰਾਜੈਕਟ ਆ, ਇਹ ਆਪਣਾ ਜਿਹੜੀ ਸਰਹੰਦ ਨਹਿਰ ਆ, ਇੱਥੋਂ ਸ਼ੁਰੂ ਕੀਤਾ। ਇਹ ਸਾਡੇ ਨਾਲ ਜਿਹੜਾ ਪਿੰਡ ਆ, ਜਮਾਂ ਹੀ ਅੱਧੇ ਕਿਲੋਮੀਟਰ ਤੋਂ ਸ਼ੁਰੂ ਹੁੰਦਾ। ਸੋ ਤੁਹਾਨੂੰ ਦਿਖਾਉਂਦੇ ਆ, ਇੱਥੇ ਇੱਕ ਨੀਂਹ ਪੱਥਰ ਵੀ ਲੱਗੇ ਹੋਏ ਸੀ, ਜਿਹੜਾ ਕਿ ਹੁਣ ਤੋੜਤਾ। ਇਹ ਕਾਂਗਰਸ ਦੀ ਜਿਹੜਾ ਮੁੱਖ ਮੰਤਰੀ ਕੈਪਟਨ ਸੀ, ਉਹਨਾਂ ਨੇ ਸ਼ੁਰੂ ਕੀਤਾ ਸੀ। ਕਈ ਕਰੋੜ ਹੁੰਦੇ ਸੀ ਜਿਹੜੀ ਲਾਗਤ ਲੱਗੀ ਆ ਇਹਨੂੰ। ਸੋ ਇੱਥੋਂ ਤੁਹਾਨੂੰ ਦਿਖਾ ਦਿੰਦੇ ਆ, ਇਹ ਆ ਜਾਂਦਾ ਬੁੱਢੇ ਨਾਲੇ ਨੂੰ ਇਹ ਪਾਣੀ। ਬੁੱਢੇ ਨਾਲੇ ਨੂੰ ਜਿਹੜਾ ਪਾਣੀ ਜਾਂਦਾ ਸਾਫ਼ ਕਰਨ ਲਈ ਇਹਨਾਂ ਨੇ ਇੱਥੋਂ ਨਹਿਰ ਦਾ ਪਾਣੀ ਛੱਡਤਾ ਤੇ ਜਿਹੜਾ ਗੰਦਾ ਪਾਣੀ ਸੀ, ਉਹ ਗੰਦਾ ਪਾਣੀ ਹੁਣ ਗਾਂਹ ਸਤਲੁਜ ਦੇ ਵਿੱਚ ਜਾਈ ਜਾਂਦਾ। ਆਹ ਦੇਖ ਲਓ ਕਿਵੇਂ ਪਾਣੀ ਆਉਂਦਾ। ਸੋ ਜਿਹੜਾ ਬੰਨ੍ਹ ਲਾਉਣਾ, ਬੰਨ੍ਹ ਤਾਂ ਤੁਸੀਂ ਇੱਥੇ ਲਾਓ ਬਾਈ ਜੀ, ਆਹ ਬੰਨ੍ਹ ਲਾਉਣਾ ਪੈਣਾ ਤੁਹਾਨੂੰ। ਸੋ ਜੇ ਤੁਸੀਂ ਬੰਨ੍ਹ ਲਾਉਣਾ ਕਹਿੰਦੇ ਆ, ਤੁਸੀਂ ਬੰਨ੍ਹ ਲਾਉਣਾ ਸੀ, ਇੱਥੇ ਬੰਨ੍ਹ ਲਾਓ। ਇਹ ਸਾਫ਼ ਪਾਣੀ ਜਿਹੜਾ ਨਹਿਰ ਦਾ, ਇਹ ਜਿਹੜਾ ਨਹਿਰ ਦਾ ਸਾਫ਼ ਪਾਣੀ ਆ, ਇਹ ਗਾਂਹ ਬੁੱਢੇ ਨਾਲੇ 'ਚ ਜਾਂਦਾ ਤੇ ਬੁੱਢੇ ਨਾਲੇ ਦਾ ਗੰਦਾ ਪਾਣੀ ਸਤਲੁਜ ਦੇ ਵਿੱਚ ਜਾਂਦਾ।